ਜੋ ਦਸਤਾਰਾਂ ਹੈ, ਦਸਤਾਰਾਂ ਦੇ ਕੰਪੀਟੀਸ਼ਨ ਲਗਾਤਾਰ ਚੱਲ ਰਹੇ ਨੇ।
ਅਸੀਂ ਵੱਖ-ਵੱਖ ਪਿੰਡਾਂ ਸ਼ਹਿਰਾਂ 'ਚ ਜਾ ਕੇ ਇੱਦਾਂ ਦਸਤਾਰ ਕੈਂਪ ਮੁਕਾਬਲੇ ਤੇ ਸਿਖਲਾਈ ਕੈਂਪ ਲਗਾਉਂਦੇ ਹਾਂ।
ਤੁਹਾਨੂੰ ਜਿਹੜੀ ਪੱਗ ਬੰਨਣ ਦੀ ਪ੍ਰੇਰਨਾ ਹੈ, ਕਿਹਨੇ ਕਿਹਾ ਤਾਂ ਵੀ ਇੱਥੇ ਕੰਪੀਟੀਸ਼ਨ ਚ ਆਓ?
ਮੈਨੂੰ ਮੇਰੇ ਦੋਸਤ ਨੇ ਕਿਹਾ ਥਾ, ਇਹ ਮੇਰਾ ਦੋਸਤ ਹੈ।
ਅੱਛਾ।
ਬਹੁਤ ਇਹ ਬੱਚਿਆਂ ਨੂੰ ਹੁਣੇ ਤੋਂ ਛੋਟੀ ਜਿਹੀ ਅਵਸਥਾ ਤੋਂ ਹੀ ਸਿੱਖੀ ਦੇ ਨਾਲ ਜੋੜ ਰਹੇ ਆ। ਮੈਨੂੰ ਲੱਗਦਾ ਵੀ ਇੰਨਾ ਪਰਪੱਕ ਹੋ ਜਾਣਗੇ ਵੀ ਕਦੇ।
ਮੈਂ ਭਿੰਦਰ ਸਿੰਘ ਭਾਗੂ ਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਗੁਰਦੁਆਰਾ ਸ੍ਰੀ ਝੰਡਾ ਸਾਹਿਬ ਪਟਿਆਲਾ ਵਿਖੇ, ਜਿੱਥੇ ਸਾਲਾਨਾ ਸਮਾਗਮ ਚੱਲ ਰਿਹਾ। ਉਹ ਸਮਾਗਮ ਦੇ ਵਿੱਚ ਨੌਜਵਾਨਾਂ ਵੱਲੋਂ ਦਸਤਾਰਬੰਦੀ ਮੁਕਾਬਲੇ, ਜਾਣੀ ਕਿ ਪਗੜੀ ਬੰਨ੍ਹਣ ਦੇ ਮੁਕਾਬਲੇ ਕਰਵਾਏ ਜਾ ਰਹੇ ਨੇ। ਸੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਪਗੜੀ ਬੰਨ੍ਹਣ ਦੇ ਮੁਕਾਬਲੇ। ਸੋ ਇਹ ਜਿਹੜੇ ਪਗੜੀ ਬੰਨ੍ਹਣ ਦੇ ਮੁਕਾਬਲੇ ਆ, ਇਹ ਵਿਰਾਸਤੀ, ਜਾਣੀ ਕਿ ਵਿਰਾਸਤੀ ਖਾਲਸਾ ਲਹਿਰ, ਇਹ ਕਹਿ ਲੂੰਗੇ ਆਪਾਂ ਬਈ ਵਿਰਾਸਤੀ ਖਾਲਸਾ ਲਹਿਰ ਨੇ ਇਹ ਉਪਰਾਲਾ ਕੀਤਾ ਹੈ ਕਿ ਇਹਨਾਂ ਬੱਚਿਆਂ ਦੇ ਮੁਕਾਬਲੇ ਕਰਵਾਏ ਜਾਣ। ਸੋ ਇਸ ਤੋਂ ਦਿਖਾਵਾਂਗੇ ਵੱਖ-ਵੱਖ ਤਸਵੀਰਾਂ, ਤੁਸੀਂ ਬਣੇ ਰਹਿਣਾ Shivalik TV Channel ਦੇ ਨਾਲ। ਪ੍ਰਬੰਧਕਾਂ ਨਾਲ ਕਰਾਵਾਂਗੇ ਗੱਲਬਾਤ, ਸੋ ਬੱਚਿਆਂ ਦੇ ਮੁਕਾਬਲੇ ਵੀ ਦਿਖਾਵਾਂਗੇ। ਇਸ ਵੀਡੀਓ ਨੂੰ ਵੱਧ ਤੇ ਵੱਧ ਸ਼ੇਅਰ ਕਰਨ ਦੀ ਕੋਸ਼ਿਸ਼ ਕਰਨਾ। ਸੋ ਇਹ ਤਸਵੀਰਾਂ Shivalik TV Channel ਤੋਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਮੌਜੂਦ ਨੇ ਨੌਜਵਾਨ ਵਿਰਾਸਤੀ ਖਾਲਸਾ ਲਹਿਰ। ਵਿਰਾਸਤੀ ਖਾਲਸਾ ਲਹਿਰ ਇੱਕ ਬਹੁਤ ਹੀ ਵਧੀਆ, ਜਾਣੀ ਕਿ ਇੱਕ ਵੱਡਾ ਯੋਗਦਾਨ ਪਾ ਰਹੀ ਹੈ। ਖਾਲਸਾ ਕਹਿਣਾ ਸੌਖਾ ਏ, ਖਾਲਸਾ ਬਣਨਾ ਬੜਾ ਔਖਾ। ਸੋ ਇਹ ਨੌਜਵਾਨ ਵਿਰਾਸਤੀ ਖਾਲਸਾ ਲਹਿਰ ਨੂੰ ਕਾਇਮ ਰੱਖਣ ਦੇ ਵਿੱਚ ਵੱਡਾ ਯੋਗਦਾਨ ਪਾਉਣ ਦੇ ਨਾਲ ਨਾਲ ਜੋ ਦਸਤਾਰਾਂ ਹੈ, ਦਸਤਾਰਾਂ ਦੇ ਕੰਪੀਟੀਸ਼ਨ ਲਗਾਤਾਰ ਚੱਲ ਰਹੇ ਨੇ। ਆ ਬੱਚੇ ਜਿਹੜੇ ਹੈ, ਇਹਨਾਂ ਨੂੰ ਵਿਰਾਸਤ ਦੇ ਨਾਲ ਜੋੜਨ ਦੇ ਵਿੱਚ ਇਸ ਲਹਿਰ ਦਾ ਵੱਡਾ ਯੋਗਦਾਨ ਹੈ। ਆ ਸਾਰੇ ਬੱਚੇ ਤੁਹਾਨੂੰ ਅਸੀਂ ਸਿੱਧੀਆਂ ਤਸਵੀਰਾਂ Shivalik TV Channel ਤੋਂ ਦਿਖਾ ਰਹੇ ਹਾਂ। ਸੋ ਗੱਲਬਾਤ ਵੀ ਕਰਾਵਾਂਗੇ ਇਹਨਾਂ ਦੇ ਨਾਲ। ਸੋ ਹਾਂਜੀ, ਕੀ ਕਹਿਣਾ ਚਾਹੋਗੇ ਜੀ? ਕੀ ਨਾਂ ਤੁਹਾਡਾ?
ਹਾਂਜੀ, ਮੇਰਾ ਨਾਮ ਦਾਸ ਦਾ ਨਾਮ ਹੈ ਸਹਿਜਪ੍ਰੀਤ ਸਿੰਘ।
ਹਾਂਜੀ ਸਹਿਜਪ੍ਰੀਤ ਜੀ, ਕੀ ਕਹਿਣਾ ਚਾਹੋਗੇ?
ਅਸੀਂ ਅਸੀਂ
ਇੱਕ ਬਹੁਤ ਵਧੀਆ ਕਾਜ ਕਰ ਰਹੇ ਤੁਸੀਂ।
ਹਾਂਜੀ, ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਸਾਡੇ ਸਾਰੀ ਟੀਮ ਹੈ, ਇਹ ਸਿੰਘ ਦਾ ਸੋਹਾਣਾ ਤੋਂ ਪਹੁੰਚੀ ਹੈ। ਨਾਮ ਤੁਹਾਨੂੰ ਸਾਰਾ ਪਤਾ ਲੱਗ ਗਿਆ, ਵਿਰਾਸਤੀ ਖਾਲਸਾ ਲਹਿਰ।
ਹੂੰ
ਅਸੀਂ ਵੱਖ-ਵੱਖ ਪਿੰਡਾਂ ਸ਼ਹਿਰਾਂ 'ਚ ਜਾ ਕੇ ਇੱਦਾਂ ਦਸਤਾਰ ਕੈਂਪ ਮੁਕਾਬਲੇ ਤੇ ਸਿਖਲਾਈ ਕੈਂਪ ਲਗਾਉਂਦੇ ਆ। ਅੱਜ ਸਾਨੂੰ ਮੌਕਾ ਮਿਲਿਆ ਗੁਰਦੁਆਰਾ ਝੰਡਾ ਸਾਹਿਬ, ਇੱਥੇ ਜਿਹੜਾ ਸਾਲਾਨਾ ਸਮਾਗਮ ਇਹ ਛੇਵੇਂ ਪਾਤਸ਼ਾਹੀ ਗੁਰੂ ਹਰਗੋਬਿੰਦ ਸਾਹਿਬ ਦੇ ਜਨਮ ਦਿਹਾੜੇ ਤੇ ਮਨਾਉਂਦੇ ਕਰਾਉਂਦੇ ਆ।
ਹੂੰ ਜੀ।
ਤੇ ਸਾਡਾ ਇਹ ਮੁਕਾਬਲੇ ਕਰਾਉਣ ਦਾ ਇੱਕੋ ਇੱਕ ਮਕਸਦ ਹੈ ਕਿ ਬੱਚੇ ਦਸਤਾਰ ਨਾਲ ਜੁੜਨ ਤੇ ਉਹ ਸਿੱਖ ਜਿਹੜੇ ਪਰੇ ਪਤਿਤ ਹੋ ਰਹੇ ਉਹਨਾਂ ਨੂੰ ਦੁਬਾਰਾ ਸਿੱਖ ਵੱਲ ਮੋੜਿਆ ਜਾ ਸਕੇ।
ਜੀ ਹਾਂ। ਸੋ ਤੁਹਾਨੂੰ ਇਸ ਚੈਨਲ ਤੋਂ ਦੁਨੀਆ ਭਰ ਦੇ ਵਿੱਚ, ਕਿਉਂਕਿ ਇਹ ਚੈਨਲ ਕੈਨੇਡਾ ਤੋਂ ਵੀ ਚੱਲਦਾ ਹੈ, ਅਮਰੀਕਾ ਤੋਂ ਵੀ ਚੱਲਦਾ ਹੈ, ਸੋ ਤੁਸੀਂ ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਅੱਜ ਦੀ ਜੋ ਨੌਜਵਾਨ ਪੀੜ੍ਹੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਦੀ ਨੌਜਵਾਨ ਪੀੜ੍ਹੀ ਹੈ ਜੀ, ਜੋ ਕਿ ਤੁਸੀਂ ਦੇਖ ਸਕਦੇ ਹੋ ਵੀ ਮਸ਼ਹੂਰ ਹੋ ਰਹੀ ਹੈ ਵੀ ਅਸੀਂ ਵਾਲ ਕਟਾਉਣੇ ਆ, ਇੱਦਾਂ ਮਸ਼ਹੂਰ ਹੋ ਜੂਗੇ ਇੱਦਾਂ। ਵੀ ਜੇ ਆਪਾਂ ਦਸਤਾਰ ਵੀ ਬੰਨਾਂਗੇ ਆਪਾਂ ਤਾਂ ਵੀ ਹੋ ਦੇਖ ਸਕਦੇ ਹਾਂ। ਹੁਣ ਜੇ ਅਸੀਂ ਦਸਤਾਰ ਬੰਨੀ ਹੋਈ ਹੈ, ਨਾਲੇ ਛੋਟੇ ਜਵਾਕ ਨੂੰ ਤੁਸੀਂ ਦੇਖ ਸਕਦੇ ਹੋ, ਸਾਨੂੰ ਦੇਖ ਕੇ ਵੀ ਕਹਿ ਰਹੇ ਵੀਰ ਤੁਸੀਂ ਪੱਗ ਬਹੁਤ ਸੋਹਣੀ ਬੰਨੀ ਹੈ, ਕਿੱਦਾਂ ਬੰਨੀ, ਇਹਨੂੰ ਕਿੰਨਾ ਟਾਈਮ ਲੱਗਦਾ ਹੈ।
ਸੋ ਜੋ ਬੱਚੇ ਦਸਤਾਰ ਬੰਨ੍ਹਦੇ ਨੇ, ਇਹਨਾਂ ਦਾ ਕੋਈ ਇਨਾਮ ਕਨਾਮ ਵੀ ਮਿਲਦਾ ਹੋਣਾ ਇਹਨਾਂ ਨੂੰ?
ਹਾਂਜੀ, ਰੱਖਿਆ ਜੀ।
ਉਹ ਇਨਾਮ ਹੈ ਜਿਹੜੇ ਉਹ ਕਿਸ ਤਰ੍ਹਾਂ ਦੇ ਹੈ?
ਉਹ ਸ਼ਿਲਟ ਹੁੰਦੀ ਹੈ, ਇੱਕ ਮੈਡਲ ਹੁੰਦਾ, ਇੱਕ ਟਰੋਫੀ ਹੁੰਦੀ ਹੈ।
ਠੀਕ ਹੈ। ਸੋ ਜਿਹੜਾ ਐਡਾ ਬੜਾ ਪ੍ਰੋਜੈਕਟ ਹੈ, ਐਡਾ ਬੜਾ ਫੰਡ ਹੈ, ਇਹਦਾ ਪ੍ਰਬੰਧ ਕਿੱਥੋਂ ਹੁੰਦਾ ਹੈ?
ਇਹ ਅਸੀਂ ਆਪ ਹੀ ਕਰੀਦਾ ਜੀ, ਜਿਹੜੇ ਜਾਂ ਸਾਡੇ ਕੋਲ ਗੁਰਦੁਆਰੇ ਕਰਾਉਂਦੇ ਆ ਜੀ ਜਾਂ ਉਹ ਕਰਦੇ ਜੀ, ਅਸੀਂ ਆਪ ਕਰ ਲਈਦਾ ਜੀ।
ਹਾਂ, ਠੀਕ ਹੈ। ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹੂੰ
ਸੋ ਮੈਂ ਕਹਿਣਾ ਚਾਹੁੰਦਾ ਹਾਂ ਕਿ ਜਿੰਨੇ ਵੀ ਵੀਰ ਨੌਜਵਾਨ ਨੇ, ਸਭ ਤੋਂ ਪਹਿਲਾਂ ਦਸਤਾਰ ਦਾ ਬਾਰੇ ਦੱਸਦੇ ਕਿ ਜਿਹਨੇ ਸਭ ਤੋਂ ਸੋਹਣੀ ਦਸਤਾਰ ਸਜਾਈ ਹੁੰਦੀ ਹੈ, ਉਸੇ ਬੱਚੇ ਨੂੰ ਆਪਾਂ ਵਧੀਆ ਤਰੀਕੇ ਨਾਲ ਅੱਗੇ ਲੈ ਕੇ ਆਉਣਾ ਚਾਹੁੰਦੇ ਹਾਂ।
ਇਨਾਮ ਦੇ ਦੱਸੋ
ਤੇ
ਦਸ ਮਿੰਟ ਹੋ ਗਏ ਨੇ, ਦੋ ਮਿੰਟ ਰਹਿ ਗਏ ਬਸ।
ਦੂਜੀ ਗੱਲ ਹੈ ਕਿ ਜਿਹੜਾ ਵੀ ਬੱਚਾ ਫਸਟ, ਸੈਕਿੰਡ, ਥਰਡ ਆਊਗਾ, ਉਹਨੂੰ ਅਸੀਂ ਇਨਾਮ ਦਿੱਤੇ ਜਾਂਦੇ।
ਉਹਨੂੰ ਇਨਾਮ
ਵਾਹਿਗੁਰੂ ਜੀ ਕਾ ਖਾਲਸਾ,
ਸੋ ਵਾਹਿਗੁਰੂ ਜੀ।
ਵਾਹਿਗੁਰੂ ਜੀ।
ਵਾਹਿਗੁਰੂ ਪੱਗਾਂ ਵਾਲਾ ਪੰਜਾਬ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਵਾਬ ਪੱਗਾਂ ਵਾਲਾ ਪੰਜਾਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ, ਸਤਿ ਸ੍ਰੀ ਅਕਾਲ,
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਜਿਹੜੀ ਪੱਗ ਬੰਨਣ ਦੀ ਪ੍ਰੇਰਨਾ ਹੈ, ਕਿਹਨੇ ਕਿਹਾ ਤਾਂ ਵੀ ਇੱਥੇ ਕੰਪੀਟੀਸ਼ਨ ਚ ਆਓ?
ਮੈਨੂੰ ਮੇਰੇ ਦੋਸਤ ਨੇ ਕਿਹਾ ਥਾ, ਇਹ ਮੇਰਾ ਦੋਸਤ ਹੈ।
ਅੱਛਾ, ਤੇ ਪੱਗ ਬੰਨ੍ਹ ਕੇ ਕਿੰਨਾ ਕੁ ਵਧੀਆ ਲੱਗਦਾ ਹੈ?
ਬਹੁਤ ਵਧੀਆ ਲੱਗ
ਬਹੁਤ ਵਧੀਆ ਲੱਗਦਾ। ਤੇ ਲੋਕ ਸਰਦਾਰ ਜੀ ਕਹਿਣਗੇ,
ਤਾਰੀਫ ਕਰਾਂਗੇ।
ਤਾਰੀਫ ਕਰਨਗੇ, ਸਰਦਾਰ ਜੀ ਵੀ ਕਹਿਣਗੇ।
ਹਾਂਜੀ।
ਹਾਂ, ਤੇਰਾ ਕੀ ਨਾਮ ਬਈ?
ਦਰਸ਼ਪ੍ਰੀਤ ਸਿੰਘ।
ਹੈਂ?
ਦਰਸ਼ਪ੍ਰੀਤ ਸਿੰਘ।
ਦਰਸ਼ਪ੍ਰੀਤ ਸਿੰਘ, ਪੱਗ ਤੈਂ ਵੀ ਬੰਨੀ ਅੱਜ, ਕਿਵੇਂ ਲੱਗਦਾ ਤੈਨੂੰ?
ਜੀ ਵਧੀਆ।
ਵਧੀਆ ਲੱਗਦਾ ਹੈ? ਹਾਂ ਬਈ, ਕੀ ਨਾਂ ਤੇਰਾ?
ਜਸ਼ਨਪ੍ਰੀਤ ਸਿੰਘ।
ਹੈਂ?
ਜਸ਼ਨਪ੍ਰੀਤ ਸਿੰਘ।
ਤੇਜਵੀਰ ਸਿੰਘ।
ਜਸ਼ਨਪ੍ਰੀਤ ਸਿੰਘ। ਜਸ਼ਨਪ੍ਰੀਤ ਸਿੰਘ।
ਉਹ ਜਸ਼ਨ, ਜਸ਼ਨ, ਵਾਹ ਵੀ ਵਾਹ, ਪੱਗ ਤਾਂ ਬੜੀ ਘੈਂਟ ਬੰਨੀ ਐ। ਕਿਹਨੇ ਤੁਹਾਨੂੰ ਇਹ ਪ੍ਰੇਰਿਤ ਕੀਤਾ ਇੱਧਰ?
ਵੀਰਿਆਂ ਨੇ।
ਵੀਰਿਆਂ ਨੇ, ਠੀਕ ਹੈ। ਹਾਂ ਵੀ ਤੁਹਾਨੂੰ ਤੁਹਾਨੂੰ
ਜੀ ਮੈਨੂੰ ਇੱਥੇ ਬਹੁਤ ਦਿਨਾਂ ਤੋਂ ਦੇਖ ਰਿਹਾ ਸੀਗਾ ਮੈਂ, ਮੇਰੇ ਮਾਸੀ ਨੇ ਕਿਹਾ ਕਿ ਤੂੰ ਵੀ ਪੱਗ।
ਹੁਣ ਬੰਨੇ ਕਰੂੰਗਾ ਨਾ ਪੱਗ ਰੋਜ਼?
ਹਾਂਜੀ ਜੀ, ਰੋਜ਼ ਤਾਂ ਬੰਨ੍ਹਦਾ।
ਹਾਂ, ਰੋਜ਼ ਪੱਗ ਬੰਨ੍ਹ ਕੇ ਜਾਇਆ ਕਰਨਾ ਸਕੂਲ ਨੂੰ, ਠੀਕ ਹੈ। ਹਾਂ ਹਾਂ ਬਈ, ਕੀ ਨਾਂ ਤੇਰਾ?
ਮੇਰਾ ਨਾਮ ਜਗਦੀਪ ਸਿੰਘ ਹੈ ਜੀ।
ਹਾਂ, ਤੇ ਅੱਜ ਪੱਗ ਬੰਨਣ ਆਇਆ ਏ, ਕਿਵੇਂ ਲੱਗ ਰਿਹਾ ਤੈਨੂੰ?
ਮਾਣ ਹੁੰਦਾ ਜੀ, ਅਸੀਂ ਸਰਦਾਰ ਹੈ ਜੀ।
ਮਾਣ ਹੁੰਦਾ ਹੈ ਵੀ ਮੈਂ ਸਿੱਖ ਹਾਂ, ਠੀਕ ਹੈ। ਤੇ ਕੀ ਕਹਿਣਾ ਚਾਹੂੰਗਾ ਜਿਹੜੇ ਬਾਕੀ ਨਿਆਣੇ ਤੈਨੂੰ ਦੇਖਦੇ, ਉਹਨਾਂ ਨੂੰ ਕੀ ਕਹੂੰਗਾ ਤੁਸੀਂ?
ਬਸ ਜੀ, ਕਿਆ ਕਹਿਣਾ ਜੀ, ਸਾਰੇ ਪੱਗਾਂ ਬੰਨੇ ਜੀ।
ਹਾਂ, ਸਾਰੇ ਪੱਗਾਂ ਬੰਨੋ, ਠੀਕ ਹੈ। ਸਿੰਘ ਸਜੋ।
ਅੱਜ ਜਿਹੜੇ ਬੱਚੇ ਸ਼ੋਰਟ ਲਿਸਟ ਕਰੇ ਆ ਹੁਣ ਤਾਂ ਦੂਜੇ ਬੱਚੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਆ ਮੌਜੂਦ ਨੇ ਪ੍ਰੇਮ ਸਿੰਘ ਐਡਵੋਕੇਟ, ਜੋ ਕਿ ਅੱਜ ਗੁਰਦੁਆਰਾ ਸਾਹਿਬ ਪਹੁੰਚੇ ਨੇ। ਸੋ ਪ੍ਰੇਮ ਸਿੰਘ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ
ਸੋ ਆ ਜਿਹੜਾ ਮੁਕਾਬਲਾ ਚੱਲ ਰਿਹਾ ਬੱਚਿਆਂ ਦਾ, ਪਗੜੀ ਬੰਨਣ ਦਾ, ਦਸਤਾਰ ਬੰਨਣ ਦਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਸਭ ਤੋਂ ਪਹਿਲਾਂ ਤਾਂ ਜੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਕੱਲ੍ਹ ਹੀ ਪਤਾ ਲੱਗਿਆ ਸੀ ਵੀ ਇੱਥੇ ਪ੍ਰੋਗਰਾਮ ਚੱਲਣਾ ਹੈਗਾ, ਵੀ ਹਰ ਸਾਲ ਦੀ ਤਰ੍ਹਾਂ ਇਹ ਮਨਾਉਂਦੇ ਆ, ਤੇ ਮੈਂ ਤਾਂ ਪਹਿਲੀ ਵਾਰ, ਮੱਥਾ ਤਾਂ ਮੈਂ ਪਹਿਲਾਂ ਵੀ ਟੇਕਦਾ ਰਿਹਾ ਇੱਥੇ, ਪਰ ਪਹਿਲੀ ਵਾਰ ਪ੍ਰੋਗਰਾਮ ਤੇ ਆਇਆ ਯੂਨੀਵਰਸਿਟੀ ਤੇ।
ਹੂੰ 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 ਹੂੰ
ਤੇ ਜਦੋਂ ਆ ਕੇ ਮੈਂ ਦੇਖਿਆ ਹੈਗਾ ਵੀ ਬਹੁਤ ਦੂਰ ਤੱਕ ਬਾਬਾ ਜੀ ਦੀ ਰਾਤ ਦੇ ਵਿੱਚ ਵਧੀਆ ਦੇ ਲੰਗਰ ਜਿਹੜੇ ਆਪਣੇ ਮਤਲਬ ਕੋਕਾ ਕੋਲਾ, ਕੋਕ ਵਗੈਰਾ, ਜੂਸ ਦੇ ਲੰਗਰ ਲੱਗੇ ਆ। ਮੈਂ ਕਹਿੰਦਾ ਵੀ ਬਹੁਤ ਬਾਬੇ ਦੀ ਕਿਰਪਾ ਹੈ। ਤੇ ਅੱਗੇ ਆ ਕੇ ਦੇਖਿਆ ਵੀ ਬੱਚੇ ਛੋਟੇ ਛੋਟੇ, ਵੱਡੇ ਵੀ ਬੱਚੇ ਅਲੱਗ ਅਲੱਗ ਏਜ ਗਰੁੱਪ ਦੇ ਦਸਤਾਰਾਂ ਬੰਨਣ ਦੇ ਵਿੱਚ ਲੱਗੇ ਹੋਏ ਆ।
ਹੂੰ ਹੂੰ ਹੂੰ
ਇਹਨਾਂ ਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਵੀ ਕਿਸ ਤਰ੍ਹਾਂ ਦਸਤਾਰ ਆਪਣੀ ਸਜਾਉਣੀ ਹੈ।
ਹੂੰ
ਤੇ ਮੈਨੂੰ ਲੱਗਦਾ ਵੀ ਇਹ ਸਿੱਖੀ ਦੇ ਵਿੱਚ ਬਹੁਤ ਬੜਾ ਯੋਗਦਾਨ ਪਾ ਰਹੇ ਜਿਹੜੇ ਇਹਨਾਂ ਦੇ ਆਪਣੇ ਨੁਮਾਇੰਦੇ ਇਹਨਾਂ ਦਾ ਪ੍ਰੋਗਰਾਮ ਆਰਗੇਨਾਈਜ਼ ਕਰ ਰਹੇ ਹੈ।
ਹੂੰ
ਤੇ ਬਹੁਤ ਇਹ ਬੱਚਿਆਂ ਨੂੰ ਹੁਣੇ ਤੋਂ ਛੋਟੀ ਜਿਹੀ ਅਵਸਥਾ ਤੋਂ ਹੀ ਸਿੱਖੀ ਦੇ ਨਾਲ ਜੋੜ ਰਹੇ ਹੈ। ਮੈਨੂੰ ਲੱਗਦਾ ਵੀ ਇੰਨਾ ਪਰਪੱਕ ਹੋ ਜਾਣਗੇ ਵੀ ਕਦੇ ਸਿੱਖੀ ਤੋਂ ਡੋਲਣਗੇ।
ਤੁਹਾਨੂੰ ਸਾਡੇ ਚੈਨਲ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਸੰਗਤਾਂ ਦੇਖ ਰਹੀਆਂ ਐ, ਤੁਸੀਂ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹੂੰਗਾ ਵੀ ਵੱਧ ਤੋਂ ਵੱਧ ਇਸ ਚੈਨਲ ਨਾਲ ਸਾਨੂੰ ਜੁੜਨਾ ਚਾਹੀਦਾ। ਜਿਹੜੇ ਚੰਗੇ ਚੈਨਲ ਆ, ਕਈ ਚੈਨਲ ਗਲਤ ਵੀ ਹੈਗੇ ਆ, ਬਹੁਤ ਵਧੀਆ ਖਬਰਾਂ ਦੇ ਰਹੇ ਆ ਸਾਰੀਆਂ ਸਿੱਖੀ ਦੇ ਨਾਲ ਰਿਲੇਟਡ, ਪੰਜਾਬ ਦੇ ਨਾਲ ਰਿਲੇਟਡ, ਸਾਡੇ ਸਾਰੇ ਪੰਜਾਬੀਆਂ ਵਾਸਤੇ, ਸਾਡੇ ਬਾਹਰ ਰਹਿੰਦੇ ਪੰਜਾਬੀਆਂ ਵਾਸਤੇ। ਇਹ ਬਹੁਤ ਪੜ੍ਹੇ ਲਿਖੇ ਸਰਦਾਰ ਜੀ ਸੂਝਵਾਨ ਜਿਹੜੇ ਹੈਗੇ ਚਲਾ ਰਹੇ ਆ। ਤੇ ਮੈਂ ਸੋਚਦਾ ਵੀ ਇਸ ਦੇ ਨਾਲ ਸਾਰੇ ਆਪਾਂ ਜੁੜੀਏ ਤੇ ਵੱਧ ਤੋਂ ਵੱਧ ਲਾਹਾ ਇਹਦਾ ਲਈਏ।
ਬਹੁਤ ਬਹੁਤ ਧੰਨਵਾਦ।
Thank you ਜੀ।